ਅਸ਼ੋਕ ਜੀ, ਪਰਸੋਂ ਜਿਹੜੀ ਤੁਹਾਡੇ ਨਾਲ ਵਾਰਦਾਤ ਹੋਈ ਹੈ, ਉਹਦੇ ਬਾਰੇ ਸਾਨੂੰ ਦੱਸੋ ਵੀ ਵਾਰਦਾਤ ਕੀ ਹੋਈ ਹੈ ਤੇ ਕਿਵੇਂ ਹੋਈ ਹੈ ਤੇ ਕੀ ਟਾਈਮ ਸੀ?
ਭਾਜੀ, ਇੱਥੋਂ ਕੋਈ ਤਕਰੀਬਨ ਮੈਂ ਦੁਕਾਨ ਵਧਾ ਕੇ ਗਏ ਗਿਆ ਜੀ ਕੋਈ ਤਕਰੀਬਨ ਸਵਾ ਕੁ ਅੱਠ ਵਜੇ ਜੀ। ਦੁਕਾਨ ਵਧਾ ਕੇ ਮੈਂ ਜਾ ਰਿਹਾ ਸੀਗਾ ਤੇ ਰਸਤੇ 'ਚ ਪਿੱਛੋਂ ਮੇਰੇ ਬੰਦੇ ਲੱਗੇ ਨੇ ਜੀ। ਇਹ ਮੈਨੂੰ ਪਤਾ ਨਹੀਂ ਸੀ ਮੇਰੇ ਮਗਰ ਬੰਦੇ ਲੱਗੇ ਹੋਏ ਨੇ। ਤੇ ਜਦੋਂ ਟਿੱਪਾਂ ਵਾਲੇ ਨਾਕੇ 'ਤੇ ਪਹੁੰਚੇ, ਪਿੱਛੋਂ ਨੇ ਮੇਰੇ 'ਤੇ ਵਾਰ ਕੀਤਾ ਜੀ। ਵਾਰ ਕਰਨ ਤੋਂ ਬਾਅਦ ਉਹਨੇ ਜਦੋਂ ਮੇਰੇ ਸਿਰ 'ਚ ਕਾਪਾ ਮਾਰਿਆ, ਮੇਰੇ ਹੈਲਮਟ ਲੱਗਿਆ ਸੀ, ਮੇਰਾ ਬਚਾਅ ਹੋ ਗਿਆ ਜੀ। ਬਾਅਦ 'ਚ ਮੇਰੇ ਨੇ ਮੇਰੇ ਸੱਜੀ ਬਾਂਹ 'ਤੇ ਮਤਲਬ ਕਾਪਾ ਮਾਰਿਆ ਉਹਨਾਂ ਨੇ ਜੀ। ਤੇ ਮੇਰਾ ਮੋਟਰਸਾਈਕਲ ਰੋਕ ਕੇ ਤੇ ਮੋਟਰਸਾਈਕਲ ਖੋਹ ਲਿਆ ਇਹਨਾਂ ਨੇ ਜੀ। ਨਾਲੇ ਮੋਬਾਈਲ ਲੈ ਗਏ, ਨਾਲੇ ਪਰਸ ਲੈ ਗਏ ਮੇਰਾ ਜੀ।
ਤੇ ਕਿੰਨੇ ਪੈਸੇ ਸੀ ਪਰਸ 'ਚ?
ਚੌਦਾਂ ਹਜ਼ਾਰ ਰੁਪਏ ਸੀਗਾ ਜੀ।
ਤੇ ਹੋਰ ਵੀ ਡਾਂਗਾ ਡੂੰਗਾ ਮਾਰੀਆਂ ਤੁਹਾਡੇ?
ਨਹੀਂ, ਇੱਕ ਸਿਰ 'ਚ ਮਾਰਿਆ ਸੀ ਕਾਪਾ ਪਹਿਲਾਂ ਜੀ, ਬਾਅਦ 'ਚ ਇੱਕ ਬਾਜੂ 'ਤੇ ਮਾਰਿਆ ਜੀ।
ਤੇ ਪੰਨੀ ਵਾਲੇ ਤੁਹਾਡਾ ਕੀ ਕਾਰੋਬਾਰ ਹੈ, ਵੀ ਇੱਥੇ ਕੀ ਕਾਰੋਬਾਰ ਕਰਦੇ ਹੋ ਤੁਸੀਂ?
ਇੱਥੇ ਆਪਣਾ ਹੀ ਬਰਤਨ ਸਟੋਰ ਹੈ, ਛੋਟਾ ਬਰਤਨ ਸਟੋਰ ਅਬੋਹਰ ਰੋਡ 'ਤੇ ਜੀ।
ਅੱਛਾ, ਬਰਤਨ ਸਟੋਰ ਹੈ। ਤੇ ਤੁਸੀਂ ਇੱਥੇ ਮਤਲਬ ਅੱਠ ਸਵਾ ਅੱਠ ਵਜੇ ਤੁਸੀਂ ਇਧਰ ਟਿੱਪਾਂ ਵਾਲੀ ਵੇਦੀ ਤੁਸੀਂ ਜਾ ਰਹੇ ਸੀ?
ਹਾਂਜੀ ਹਾਂਜੀ, ਵਾਇਆ ਅਰਨੀਆ ਟਿੱਪਾ ਵਾਲੇ ਜੀ।
ਵਾਇਆ ਅਰਨੀ ਵਾਲਾ, ਤੇ ਇੱਥੇ ਮਤਲਬ ਜੋ ਪੁਲ ਆਉਂਦਾ ਨਹਿਰ ਦਾ, ਤੇ ਉੱਥੇ ਤੁਹਾਡੇ ਨਾਲ ਇਹ ਵਾਰਦਾਤ ਹੋਈ ਹੈ।
ਹਾਂਜੀ।
ਤੇ ਬੰਦੇ ਜਿਹੜੇ ਪਛਾਣੇ ਗਏ ਮੁਜਰਮ ਕਿ ਅਜੇ ਤੱਕ ਨਹੀਂ ਪਛਾਣੇ ਗਏ?
ਬੰਦਿਆਂ ਦਾ ਤਕਰੀਬਨ ਪਤਾ ਲੱਗ ਚੁੱਕਿਆ, ਟਰੇਸ ਹੋ ਚੁੱਕੇ ਬੰਦੇ ਜੀ ਉਹਨਾਂ ਦੇ।
ਅੱਛਾ, ਟਰੇਸ ਹੋ ਚੁੱਕੇ ਆ।
ਹਾਂਜੀ।
ਤੇ ਉਹ ਬੰਦੇ ਕਿੱਥੋਂ ਦੇ ਸੀ?
ਉਹ ਬੰਦੇ ਹੈਗੇ ਅਰਨੀਵਾਲ ਦੇ ਜੀ।
ਤੇ ਉਹ ਬੰਦੇ ਜਿਹੜੇ ਉਹ ਕੋਈ ਨਸ਼ੇੜੀ ਹੈ ਇੱਕ ਪਹਿਲਾਂ ਵੀ ਇਹ ਲੁੱਟਾਂ ਖੋਹ ਦਾ ਕੰਮ ਕਰਦੇ ਆ?
ਪਹਿਲਾਂ ਤੋਂ ਕੰਮ ਕਰਦੇ ਆ, ਨਸ਼ੇੜੀ ਬੰਦੇ ਹੈਗੇ ਸਾਰੇ ਜੀ।
ਕਿੰਨੇ ਬੰਦੇ ਫੜੇ ਜਾ ਚੁੱਕੇ ਆ ਜੀ ਹੁਣ ਤੱਕ?
ਪੰਜ ਬੰਦੇ ਜਿਨ੍ਹਾਂ ਨੇ ਮੇਰੇ ਤੇ ਮਤਲਬ ਕਿ ਹਮਲਾ ਕੀਤਾ ਸੀਗਾ ਜੀ, ਇਹ ਚਾਰ ਬੰਦੇ ਫੜੇ ਚੁੱਕੇ ਫੜੇ ਜਾ ਚੁੱਕੇ ਆ।
ਤੇ ਤੁਹਾਡੇ ਪਿੰਡ ਦੇ ਵਿੱਚ ਤੇ ਇੱਥੇ ਪੰਨੀ ਵਾਲੇ ਦੇ ਵਿੱਚ ਬਹੁਤ ਸਾਰੇ ਦੁਕਾਨਦਾਰ ਬੈਠੇ ਆ, ਤੇ ਇਹਨਾਂ 'ਚ ਕਿੰਨਾ ਕੁ ਸਹਿਮ ਦਾ ਮਾਹੌਲ ਹੈ?
ਬਹੁਤ ਜ਼ਿਆਦਾ ਜੀ, ਜਾਣਾ ਆਉਣਾ ਬ- ਜਾਣਾ ਆਉਣਾ ਵੀ ਦੁੱਭਰ ਹੋਇਆ ਪਿਆ ਲੋਕਾਂ ਦਾ ਜੀ। ਦਿਨ ਦਿਹਾੜੇ ਹੀ ਮਤਲਬ ਕਿ ਵਾਰਦਾਤਾਂ ਹੋ ਰਹੀਆਂ ਨੇ। ਕਿਸੇ ਦਾ ਪਰਸ ਖੋਹ ਕੇ ਲੈ ਗਏ, ਕਿਸੇ ਦੀ ਕੋਈ ਵਾਰਦਾਤ ਕਰਤੀ, ਦਿਨ ਦਿਹਾੜੇ ਕੰਮ ਹੋ ਰਿਹਾ ਜੀ।
ਤੇ ਕੀ ਮੰਗ ਤੁਸੀਂ ਪ੍ਰਸ਼ਾਸਨ ਤੋਂ, ਸਰਕਾਰ ਤੋਂ, ਜਾਂ ਕੀ ਮੰਗ ਕੀ ਕਰਦੇ ਹੋ?
ਸਰਕਾਰ ਤੋਂ ਇਹੀ ਮੰਗ ਕਰਦੇ ਹਾਂ, ਜਿਹੜੇ ਆ ਨ- ਨਸ਼ਾ ਉਹਦੇ ਨਕੇਲ ਕੱਸੀ ਜਾਵੇ, ਜੋ ਵਾਰਦਾਤਾਂ ਹੋ ਰਹੀਆਂ ਨੇ ਪੁਲਿਸ ਨੂੰ ਇਹਨਾਂ ਨੂੰ ਮਤਲਬ ਇਹਨਾਂ ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਤੇ ਪੁਲਿਸ ਨੂੰ ਤੁਸੀਂ ਕਦੋਂ ਰਿਪੋਰਟ ਦਿੱਤੀ?
ਇਹ ਪਰਸੋਂ ਹੀ ਦੇਤੀ ਸੀ ਰਾਤ ਨੂੰ ਜੀ।
ਤੇ ਪੁਲਿਸ ਨੇ ਪੂਰੀ ਤੁਹਾਡੀ ਮਦਦ ਕੀਤੀ?
ਹਾਂਜੀ ਹਾਂਜੀ।
ਮਤਲਬ ਪੂਰੀ ਮਦਦ ਕਰਕੇ ਬੰਦੇ ਟਰੇਸ ਕਰਕੇ ਉਹਨਾਂ ਨੇ ਬੰਦੇ ਫੜ ਲਏ?
ਹਾਂ, ਬੰਦੇ ਟਰੇਸ ਕਰ ਲਏ, ਹਾਂਜੀ। ਬੰਦੇ ਫੜੇ ਗਏ ਜੀ।
ਓਕੇ।